ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਖੁਸ਼ੀਆਂ ਦੇਵੇ ਸਭ ਨੂੰ। ਸੋ ਅੱਜ ਮੈਂ ਇੱਕ ਨਵਾਂ ਹੀ ਗਿੱਧੇ ਦਾ ਤਮਾਸ਼ਾ ਲੈ ਕੇ ਹਾਜ਼ਰ ਹੋਈ ਹਾਂ ਤੁਹਾਡੇ ਸਾਹਮਣੇ। ਇਹਨੂੰ ਸੁਣਿਓ, ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਇਹ ਗਿੱਧੇ ਦੇ ਤਮਾਸ਼ਿਆਂ ਨੂੰ ਤੁਸੀਂ ਕਰਿਆ ਵੀ ਕਰੋ, ਲਿਖ ਲਿਆ ਕਰੋ, ਜ਼ਰੂਰ ਕਰਿਆ ਕਰੋ। ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ, ਕਿਉਂਕਿ ਇਹ ਆਪਣਾ ਵਿਰਸਾ ਖਤਮ ਨਹੀਂ ਹੋਣਾ ਚਾਹੀਦਾ। ਸੋ ਮਾਣੋ ਆਨੰਦ। ਇੱਕ ਤੈਨੂੰ, ਇੱਕ ਤੈਨੂੰ ਗੱਲ ਪੁੱਛਣੀ ਨੀ, ਪੁੱਛਣੀ ਗਲੀ ਦੇ ਵਿੱਚ ਆ ਕੇ। ਇੱਕ ਤੈਨੂੰ, ਇੱਕ ਤੈਨੂੰ ਗੱਲ ਪੁੱਛਣੀ, ਉਹ ਵੀ ਪੁੱਛਣੀ ਬੀਹੀ ਦੇ ਵਿੱਚ ਆ ਕੇ। ਸੁਰਮਾ ਤਾਂ ਪਾਈ ਫਿਰੇ ਨਿੱਤ ਕੁੜੀਏ ਨੀ, ਦੇਖਿਆ ਨਾ ਕਦੇ ਮਟਕਾ ਕੇ। ਸੁਰਮਾ ਤਾਂ ਪਾਈ ਫਿਰੇ ਨਿੱਤ ਕੁੜੀਏ ਨੀ, ਕਦੇ ਦੇਖਿਆ ਨਹੀਂ ਮਟਕਾ ਕੇ। ਇੱਕ ਤੈਨੂੰ, ਇੱਕ ਤੈਨੂੰ ਗੱਲ ਦੱਸਣੀ ਨੀ, ਕਦੇ ਸੂਰਮਾ ਦੇਖ ਮਟਕਾ ਕੇ। ਇੱਕ ਤੈਨੂੰ, ਇੱਕ ਤੈਨੂੰ ਗੱਲ ਦੱਸਣੀ, ਉਹ ਵੀ ਕਦੇ ਸੂਰਮਾ ਦੇਖ ਮਟਕਾ ਕੇ। ਸੂਰਮਾ ਤਾਂ ਜਾਣਦੀ ਬਥੇਰਾ ਮਟਕਾਉਣਾ, ਕਦ ਕੋਈ ਹਾਣ ਦਾ ਮੁੰਡਾ ਤਾਂ ਥਿਆਵੇ। ਸੂਰਮਾ ਤਾਂ ਜਾਣਦੀ ਬਥੇਰਾ ਮਟਕਾਉਣਾ, ਕੋਈ ਗੱਭਰੂ ਤਾਂ ਹਾਣ ਦਾ ਥਿਆਵੇ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਜਦ ਮੈਂ ਮੁਕਲਾਵੇ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ, ਜਦ ਮੈਂ ਮੁਕਲਾਵੇ ਆਈ। ਤੇਰੀ ਮਾਂ ਨੇ, ਤੇਰੀ ਮਾਂ ਨੇ ਕੀਤਾ ਬਾਣੀਆ ਵੇ, ਫੇਰ ਖੰਡ ਬੋਰੀਆਂ ਵਿੱਚ ਆਈ। ਤੇਰੀ ਮਾਂ ਨੇ, ਤੇਰੀ ਮਾਂ ਨੇ ਕੀਤਾ ਬਾਣੀਆ ਵੇ, ਫੇਰ ਖੰਡ ਬੋਰੀਆਂ ਦੇ ਵਿੱਚ ਆਈ। ਹਾੜਾ ਇੱਕ ਟੂਮ ਜਿਹੀ ਕਰਾ ਦੇ ਰਾਂਝਣਾ ਵੇ, ਤੇਰੀ ਮਾਸੀ ਨੇ ਕੀਤਾ ਸੁਨਿਆਰਾ। ਹਾੜਾ ਇੱਕ ਟੂਮ ਜਿਹੀ ਕਰਾ ਦੇ ਰਾਂਝਣਾ ਵੇ, ਤੇਰੀ ਮਾਸੀ ਨੇ ਕੀਤਾ ਸੁਨਿਆਰਾ। ਕਿਹੜੀ ਇੱਕ ਟੂਮ ਦੀ ਤੂੰ ਗੱਲ ਕਰਦੀ ਨੀ, ਮੈਂ ਛੱਜ ਟੂਮਾਂ ਦਾ ਲਿਆਵਾਂ। ਕਿਹੜੀ ਇੱਕ ਟੂਮ ਦੀ ਤੂੰ ਗੱਲ ਕਰਦੀ ਨੀ, ਮੈਂ ਛੱਜ ਟੂਮਾਂ ਦਾ ਲਿਆਵਾਂ। ਮੱਥੇ ਟਿੱਕਾ, ਮੱਥੇ ਟਿੱਕਾ, ਕੰਨੀਂ ਕੋਕਰੂ ਦਿਖਾਉਂਦੀ ਫਿਰਦੀ ਨੀ, ਕਦੇ ਸਿਰ ਤੇ ਕਲਿੱਪ ਨਾ ਸਜਾਇਆ। ਮੱਥੇ ਟਿੱਕਾ, ਕੰਨੀਂ ਕੋਕਰੂ ਦਿਖਾਉਂਦੀ ਫਿਰਦੀ, ਕਦੇ ਸਿਰ ਤੇ ਕਲਿੱਪ ਨਾ ਸਜਾਇਆ। ਛੱਜ ਜਿਹੜਾ ਟੂਮਾਂ ਦਾ ਲਿਆਵੇਂਗਾ ਵੇ, ਉਹਦੇ ਵਿੱਚ ਹੀ ਦੋ ਕਲਿੱਪ ਵੀ ਪਵਾ ਲਈਂ। ਛੱਜ ਜਿਹੜਾ ਟੂਮਾਂ ਦਾ ਲਿਆਵੇਂਗਾ ਵੇ, ਉਹਦੇ ਵਿੱਚ ਦੋ ਕਲਿੱਪ ਵੀ ਪਵਾ ਲਈਂ।
ਮਾਸੀ ਤੇਰੀ, ਮਾਸੀ ਤੇਰੀ ਡਿੱਗੀ ਬਾਣੀਏ ਤੇ, ਉਹਨੇ ਨਿੱਤ ਮੰਗਦੀ ਪਕੌੜੀਆਂ ਦਾ ਰੂੰਗਾ। ਮਾਮੀ ਤੇਰੀ ਡਿੱਗੀ ਦੀ ਬਾਣੀਏ ਤੇ ਵੇ ਨਿੱਤ ਮੰਗਦੀ ਪਕੌੜੀਆਂ ਦਾ ਰੂੰਗਾ। ਇੱਕ ਤੈਨੂੰ, ਇੱਕ ਤੈਨੂੰ ਗੱਲ ਪੁੱਛਣੀ ਵੇ ਤੇਰਾ ਮਾਮਾ ਕਿਉਂ ਬਣਿਆ ਗੂੰਗਾ? ਇੱਕ ਤੈਨੂੰ, ਇੱਕ ਤੈਨੂੰ ਗੱਲ ਪੁੱਛਣੀ ਵੇ ਤੇਰਾ ਮਾਮਾ ਕਿਉਂ ਬਣਿਆ ਗੂੰਗਾ? ਬੱਗੀ ਕਬੂਤਰੀ ਬਣੀ ਫਿਰਦੀ ਵੇ ਤੇਰੀ ਭੂਆ ਸਾਧਾਂ ਦੇ ਡੇਰੇ। ਬੱਗੀ ਕਬੂਤਰੀ ਬਣੀ ਫਿਰਦੀ ਵੇ ਤੇਰੀ ਭੂਆ ਸਾਧਾਂ ਦੇ ਡੇਰੇ। ਨਹਾ ਧੋ ਕੇ, ਨਹਾ ਧੋ ਕੇ ਬਣ ਜਾਂਦੀ ਖੁੰਬ ਵਰਗੀ ਵੇ ਤੇਰੀ ਭਾਬੋ ਗਜਾ ਮੰਗ ਲਿਆਵੇ। ਨਹਾ ਧੋ ਕੇ ਬਣ ਜਾਂਦੀ ਖੁੰਬ ਵਰਗੀ ਵੇ ਤੇਰੀ ਭਾਬੋ ਗਜਾ ਮੰਗ ਲਿਆਵੇ। ਆਪ ਤਾਂ ਸਾਧ ਵਿਹਲੇ ਬੈਠਦੇ ਰਹਿਣ, ਤੇਰੀ ਭੂਆ ਮਾਰਦੀ ਰੜਕੇ। ਆਪ ਤਾਂ ਸਾਧ ਰਹਿਣ ਵਿਹਲੇ ਬੈਠਦੇ ਵੇ ਤੇਰੀ ਭੂਆ ਮਾਰਦੀ ਰੜਕੇ। ਮੇਰੇ ਬਾਰ ਦੀ ਨਿੱਤ ਲੰਘਦੀ ਵੇ ਤੇਰੀ ਭਾਬੀ ਗਜਾ ਮੰਗਣ ਜਾਂਦੀ ਜਦੋਂ, ਮੇਰੇ ਬਾਰ ਮੂਹਰ ਦੀ ਨਿੱਤ ਲੰਘਦੀ ਵੇ ਕਦੇ ਅੱਖ ਵਿੱਚ ਅੱਖ ਨਾ ਮਿਲਾਵੇ। ਮੰਗਣ ਤਾਂ ਭਾਬੀ ਜਦੋਂ ਗਜਾ ਜਾਂਦੀ ਐ ਵੇ ਮੇਰੇ ਨਾਲ ਅੱਖ ਨਾਲ ਅੱਖ ਨਾ ਮਿਲਾਵੇ। ਇੱਕ ਤੈਨੂੰ, ਇੱਕ ਤੈਨੂੰ ਗੱਲ ਦੱਸਣੀ, ਕਦੇ ਸੁਰਮਾ ਦੇਖ ਮਟਕਾ ਕੇ। ਇੱਕ ਤੈਨੂੰ, ਇੱਕ ਤੈਨੂੰ ਗੱਲ ਦੱਸਣੀ, ਕਦੇ ਸੁਰਮਾ ਦੇਖ ਮਟਕਾ ਕੇ। ਧੰਨਵਾਦ ਜੀ।